ਭਾਰਤ ਦੇ ਲੀਐਂਡਰ ਪੇਸ ਨੇ ਆਪਣੀ ਸਵਿਸ ਜੋੜੀਦਾਰ ਮਾਰਟੀਨਾ ਹਿੰਗਿਸ ਨਾਲ ਮਿਲ ਕੇ U S Open Grand Slam ਦੇ ਫਾਈਨਲ 'ਚ ਐਂਟਰੀ ਕਰ ਲਈ ਹੈ। ਸੈਮੀਫਾਈਨਲ 'ਚ ਪੇਸ ਨੇ ਹਮਵਤਨ ਰੋਹਨ ਬੋਪੰਨਾ ਨੂੰ ਹਾਰ ਦਾ ਸਵਾਦ ਚਖਾਇਆ। ਟੂਰਨਾਮੈਂਟ 'ਚ ਚੌਥੀ ਰੈਂਕਿੰਗ ਵਾਲੀ ਪੇਸ ਹਿੰਗਿਸ ਦੀ ਜੋੜੀ ਦੂਜੀ ਰੈਂਕਿੰਗ ਵਾਲੀ ਬੋਪੰਨਾ ਚੈਨ ਦੀ ਜੋੜੀ ਤੇ ਭਾਰੀ ਪੈ ਗਈ। ਪੇਸ ਹਿੰਗਿਸ ਦੀ ਜੋੜੀ ਨੇ ਮੈਚ ਦਾ ਪਹਿਲਾ ਸੈੱਟ ਆਸਾਨੀ ਨਾਲ ਜਿੱਤਿਆ, ਪਰ ਦੂਜਾ ਸੈੱਟ ਜਿੱਤਣ ਲਈ ਇਸ ਜੋੜੀ ਨੂੰ ਕਾਫੀ ਮਿਹਨਤ ਕਰਨੀ ਪਈ। ਪੇਸ ਨੇ ਹਿੰਗਿਸ ਨਾਲ ਮਿਲ ਕੇ ਛੇ ਦੋ, ਸੱਤ ਪੰਜ ਦੇ ਫਰਕ ਨਾਲ ਬਾਜ਼ੀ ਮਾਰੀ ਅਤੇ ਫਾਈਨਲ 'ਚ ਐਂਟਰੀ ਕਰ ਲਈ। ਮੁਕਾਬਲਾ ਜਿੱਤਣ ਤੋਂ ਬਾਅਦ ਪੇਸ ਨੇ ਆਪਣੇ ਸਮਰਥਕਾਂ ਦਾ ਵੀ ਧੰਨਵਾਦ ਕੀਤਾ। ਪੇਸ ਨੇ ਕਿਹਾ ਕਿ ਉਹ ਸਾਰੇ ਭਾਰਤੀਆਂ ਦਾ ਸ਼ੁਕਰੀਆ ਕਰਦੇ ਹਨ ਜੋ ਉਹਨਾਂ ਦਾ ਹੌਸਲਾ ਵਧਾਉਣ ਸਟੇਡੀਅਮ ਪਹੁੰਚੇ। ਹੁਣ ਪੇਸ ਅਤੇ ਮਾਰਟੀਨਾ ਹਿੰਗਿਸ ਦਾ ਖਿਤਾਬੀ ਮੈਚ ਬੈਥਨੀ ਮੈਟਕ ਸੈਂਡਜ਼ ਅਤੇ ਸੈਵ ਕੁਐਰੀ ਦੀ ਜੋੜੀ ਖਿਲਾਫ ਹੋਵੇਗਾ।